ਖੁੱਲ ਗਈ ਇਹਦੇ, ਹੋਰ ਨਹੀਂ ਕੋਈ ਗੱਲ ਹੋਈ ਸਰ, ਉਹਦੇ ਸੱਟ ਲੱਗ ਗਈ ਮੁੰਡੇ ਦੇ।
ਉਹ ਯਾਰ ਐਕਸਪਾਇਰੀ ਹੈਗੀਆਂ, ਐਕਸਪਾਇਰੀ ਗੋਲੀਆਂ ਹੈ।
ਨਹੀਂ ਸਰ, ਇਹਦੇ ਤੋਂ ਬਾਅਦ ਫੇਰ ਰੱਖੀਆਂ ਜਦੋਂ ਤੁਸੀਂ ਕਰਕੇ ਗਏ ਚਲਾਨ, ਨਵਾਂ ਡੱਬਾ ਬਣਾਇਆ, ਵੇਖੋ ਸਰ।
ਉਹ ਨਹੀਂ, ਉਹ ਫਿਰ ਨਵਾਂ ਡੱਬਾ ਬਣਾਇਆ ਐਕਸਪਾਇਰ, ਇਹਦੇ ਤਾਂ ਡੇਟ ਦੱਸ ਦੇ ਮੈਨੂੰ ਤੂੰ ਕੋਈ।
ਉਹ ਸਰ, ਉਹ ਘਿਸ ਗਈ ਆ ਡੱਬੇ 'ਚ ਵੱਜ ਵੱਜ ਕੇ ਉੱਥੇ।
ਫਿਰ ਤੂੰ ਕਿਵੇਂ ਕਹਿ ਸਕਦਾ ਵੀ ਐਕਸਪਾਇਰੀ ਨਹੀਂ ਹੈਗੀ ਇਹ ਗੋਲੀਆਂ? ਸ਼ਰਮ ਆਣੀ ਚਾਹੀਦੀ ਹੈ, ਸ਼ਰਮ।
ਇੱਕ ਗੋਲੀ ਖਾ ਕੇ ਵੇਖ ਲਓ ਤੁਸੀਂ, ਤੁਹਾਡਾ ਸਿਰ ਪੀੜ ਹੁੰਦਾ ਹੋਵੇ। ਤੁਸੀਂ ਕਿਉਂ ਨਹੀਂ ਖਾਧੀ? ਬੱਚੇ ਨੂੰ ਖਵਾ ਦੋਗੇ ਤੇ ਆਪ ਨਹੀਂ ਖਾ ਰਹੇ।
ਸਰ, ਬੱਚੇ ਨੂੰ ਦਿੱਤੇ ਨਹੀਂ ਜੀ।
ਤੇ ਜੇ ਲੋੜ ਪੈ ਜਾਂਦੇ ਫੇਰ ਮੰਨਦੇ ਜੋ ਗਲਤੀ ਹੈ ਬਹੁਤ ਵੱਡੀ।
ਗਲਤੀ ਹੈ।
ਤਰਨਤਾਰਨ ਦੇ ਵਿਖੇ ਵੱਖ-ਵੱਖ ਸਕੂਲਾਂ ਵਿੱਚ ਬੱਚਿਆਂ ਨੂੰ ਲਿਆਉਣ ਵਾਲੀਆਂ ਬੱਸਾਂ ਦੀ ਅਚਨਚੇਤ ਚੈਕਿੰਗ ਕੀਤੀ ਗਈ। ਇੰਨਾ ਹੀ ਨਹੀਂ, 25 ਚਲਾਨ ਵੀ ਆਨਲਾਈਨ ਕੱਟੇ ਗਏ ਹਨ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਬੱਸਾਂ ਦੇ ਵਿੱਚ ਲੋੜੀਂਦਾ ਸਾਜੋ ਸਮਾਨ ਦੇ ਵਿੱਚ ਕਾਫੀ ਕਮੀਆਂ ਪਾਈਆਂ ਗਈਆਂ, ਤਾਂ ਕਰਕੇ ਚਲਾਨ ਕੀਤੇ ਗਏ ਹਨ। ਇਸ ਮੌਕੇ ਤੇ ਚਲਾਨ ਕਰਨ ਵਾਲੇ ਅਧਿਕਾਰੀ ਦਾ ਕੀ ਕੁਝ ਕਹਿਣਾ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਕਿੰਨੇ ਚਲਾਨ ਕੀਤੇ ਹੋ?
ਇਹ ਮੇਰੀ ਅੱਜ ਚੌਥੀ ਵਿਜ਼ਿਟ ਹੈਗੀ ਹੈ ਸੈਂਟ ਫਰਾਂਸਿਸ ਦੇ। ਤਿੰਨ ਵਾਰ ਮੈਂ ਜਿਹੜੇ ਚਲਾਨ ਕੱਟਣੇ ਸੀ ਉਹ ਚਲਾਨ ਕੱਟਦਾ ਰਿਹਾ, ਠੀਕ ਹੈ। ਉਹ ਪਿਛਲੇ ਚਲਾਨ ਸੀ ਜਿਹੜੇ ਸੀਜੀਐਮ ਲੈਵਲ ਤੱਕ ਦੇ ਸੀਗੇ, ਹੁਣ ਜਿਹੜੇ ਅੱਜ ਦੇ ਹੈ ਈ ਚਲਾਨ ਹੋਏ ਹੈਗੇ, ਆਰਟੀਓ ਲੈਵਲ ਤੱਕ ਦੇ ਹੋਏ ਹੈਗੇ। ਪਹਿਲੇ ਚਲਾਨ ਜਿਹੜੇ 200 300 ਰੁਪਏ 'ਚ ਭੁਗਤ ਕੇ ਫ੍ਰੀ ਹੋ ਜਾਂਦੇ ਸੀਗੇ, ਬਟ ਹੁਣ ਅਸੀਂ ਸਖਤਾਈ ਨਾਲ ਹੋਰ ਲੈ ਲਿਆ ਗਿਆ। ਆਰਟੀਓ ਲੈਵਲ ਤੇ ਜਿਹੜੇ ਚਲਾਨ ਹੈ 10,000 ਪਲੱਸ ਚਲੇ ਗਏ ਹੈਗੇ ਚਲਾਨ। ਇਹਨਾਂ ਚਲਾਨਾਂ ਤੋਂ ਬਾਅਦ ਵੀ ਅੱਜ ਜਿਹੜੀ ਹੁਣ ਇੱਕ ਪੇਰੈਂਟਸ ਦੀ ਮੇਰੇ ਕੋਲ ਸ਼ਿਕਾਇਤ ਆ ਰਹੀ ਹੈ ਵੀ ਤੁਸੀਂ 2 ਵਜੇ ਤੋਂ ਬਾਅਦ ਕਿਉਂ ਰੋਕ ਰਹੇ ਹੋਗੇ ਹੋ, ਮਤਲਬ ਬੱਚੇ ਹਰਾਸ ਹੋ ਰਹੇ ਆ, ਇਹ ਹੋ ਰਿਹਾ। ਜਦੋਂ ਆਪਾਂ ਸਵੇਰੇ, ਮੈਂ ਪੇਰੈਂਟਸ ਨੂੰ ਇੱਕ ਰਿਕੁਐਸਟ ਕਰਨਾ ਚਾਹਾਂਗਾ, ਅਸੀਂ ਇੱਕ ਡਿਊਟੀ ਕਰਦੇ ਹੁੰਦੇ ਹਾਂ, ਅਸੀਂ ਉਹ ਡਿਊਟੀ ਕਿਹਦੇ ਵਾਸਤੇ ਕਰ ਰਹੇ ਹਾਂ? ਤੁਹਾਡੇ ਆਪਦੇ ਬੱਚਿਆਂ ਵਾਸਤੇ ਕਰ ਰਹੇ ਹਾਂ, ਤੁਹਾਡੇ ਆਪਦੇ ਵਾਸਤੇ। ਜਿਸ ਦਿਨ ਕਿਸੇ ਇੱਕ ਮਾਂ ਪਿਓ ਦਾ ਇੱਕ ਬੱਚਾ ਚਲਾ ਜਾਂਦਾ ਹੈਗਾ, ਉਹਨੂੰ ਉਸ ਪੀੜ ਦਾ ਪਤਾ ਲੱਗਦਾ ਹੈਗਾ। ਤੁਸੀਂ ਇੱਕ ਚੀਜ਼ ਸੋਚੋ, ਸਵੇਰੇ ਤੁਸੀਂ ਮਾਰਨਿੰਗ 'ਚ ਬੱਚੇ ਨੂੰ ਤਿਆਰ ਕਰਕੇ ਸਿਰਫ ਬੱਸ 'ਚ ਬਿਠਾ ਕੇ ਭੇਜ ਦਿੰਦੇ ਹੋ ਵੀ ਹਾਂ ਮੇਰਾ ਬੱਚਾ ਸਕੂਲ ਚਲਾ ਗਿਆ, ਬਟ ਖੁਦਾ ਨਾ ਖਾਸਤਾ ਉਸ ਬੱਸ ਦੇ ਅੰਦਰ ਕੋਈ ਚੀਜ਼ ਫਾਇਰ ਐਕਸਟੈਂਸ਼ਨ ਨਹੀਂ ਹੈਗੀ ਹੈ ਜਾਂ ਸਿਰ ਦਰਦ ਹੋ ਗਿਆ ਤੁਹਾਡੇ ਬੱਚੇ ਨੂੰ, ਤਾਂ ਉਹਨੇ ਐਕਸਪਾਇਰੀ ਡੇਟ ਦੀ ਗੋਲੀਆਂ ਦੇਤੀਆਂ, ਤਾਂ ਉਹ ਨੁਕਸਾਨ ਕਿਸ ਦਾ ਹੋਏਗਾ? ਨੁਕਸਾਨ ਹੋਣ ਤੋਂ ਬਾਅਦ ਫਿਰ ਤੁਸੀਂ ਕੀ ਕਰਨਾ? ਪ੍ਰਸ਼ਾਸਨ ਦੇ ਉੱਤੇ ਇੰਗੇਜ ਕਰਨਾ ਵੀ ਪ੍ਰਸ਼ਾਸਨ ਨੇ ਕਾਰਵਾਈ ਨਹੀਂ ਕੀਤੀ। ਕੋਆਪਰੇਟ ਕੀਤਾ ਜਾਂਦਾ ਹੈਗਾ। ਇਹ ਅੱਜ 2 ਵਜੇ ਤੱਕ ਰੋਕਣ ਦਾ ਮੇਰਾ ਮਕਸਦ ਹੀ ਸਿਰਫ ਇਹ ਸੀਗਾ ਵੀ ਮਾਂ ਪਿਓ ਨੂੰ ਪਤਾ ਲੱਗੇ ਵੀ ਅੱਜ ਕਿਉਂ ਰੋਕੇ ਗਏ ਆ ਤੁਹਾਡੇ ਬੱਚੇ, ਤਾਂ ਜੋ ਤੁਸੀਂ ਉਸ ਨਿਯਮਾਂ ਨੂੰ ਧਿਆਨ ਨਾਲ ਰੱਖ ਸਕੋ। ਸਾਨੂੰ ਨਹੀਂ ਹੈ ਵੀ ਇਹ ਬੱਚੇ ਜਿੱਥੇ ਤੁਹਾਡੇ ਵਾਸਤੇ ਰਿਸਪੌਂਸਿਬਿਲਿਟੀ ਹੈ, ਉੱਥੇ ਉਸ ਤੋਂ ਜ਼ਿਆਦਾ ਕਈ ਗੁਣਾ ਮੇਰੀ ਰਿਸਪੌਂਸਿਬਿਲਿਟੀ ਬਣਦੀ ਹੈ ਵੀ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਨੇ ਕੀ ਸਾਡੀ ਸੇਫਟੀਆਂ ਵੇਖੀਆਂ ਬੱਚਿਆਂ ਦੀਆਂ। ਅੱਜ ਘੱਟੋ ਘੱਟ 22 ਤੋਂ 23 ਚਲਾਨ ਕੱਟੇ ਜਾ ਚੁੱਕੇ ਹੈਗੇ ਆ ਔਰ ਸਾਰੇ 10,000 ਪਲੱਸ ਚਲੇ ਜਾਣਗੇ ਚਲਾਨ।
ਸਰ, ਇਹ ਫੇਰ ਵੀ ਇਸ ਤਰ੍ਹਾਂ ਹੀ ਰੇਟ ਤੇ ਫਿਰ?
ਇਹ ਰੈਗੂਲਰ ਰੇਟ ਚੱਲਣੀ ਹੈ। ਇਹ ਜਦੋਂ ਤੱਕ ਜੋ ਸਿਸਟਮ ਬਣਿਆ ਹੋਇਆ ਸਾਡਾ, ਅਸੀਂ ਰੈਗੂਲਰ ਇੱਕ ਇੱਕ ਜ਼ਿਲ੍ਹੇ ਦਾ ਇੱਕ ਇੱਕ ਕੋਨਾ ਛਾਣ ਮਾਰਨਾ ਹੈ। ਸਾਰੇ ਸਕੂਲਾਂ ਨੂੰ ਫੇਰ ਹਿਦਾਇਤ ਹੈਗੀ ਹੈ, ਸੁਧਾਰ ਲੈਣ ਗੱਡੀਆਂ। ਪ੍ਰਿੰਸੀਪਲਾਂ ਨੂੰ ਖਾਸ ਹੈਗਾ ਵੀ ਜੇ ਅਗਰ ਸਕੂਲ ਦੇ ਅੰਦਰ ਪ੍ਰਾਈਵੇਟ ਹੈ ਚਾਹੇ ਸਰਕਾਰੀ ਹੈ ਚਾਹੇ ਕੁਝ ਵੀ XYZ ਬੱਸ ਹੈਗੀ ਹੈ, ਉਹ ਗੱਡੀ ਨੂੰ ਸੁਧਾਰ ਲੈਣ, ਨਹੀਂ ਤਾਂ ਮੈਂ ਪ੍ਰਿੰਸੀਪਲਾਂ ਦੇ ਉੱਤੇ ਧਾਰਾ 222 228 ਦੇ ਅੰਦਰ ਏ ਦੇ ਅੰਦਰ FIR ਦਰਜ ਕਰਾਂਗਾ, ਜਿਹਦੇ ਜੁਰਮਾਨਾ ਤੇ 1 ਸਾਲ ਦੀ ਸਜ਼ਾ ਹੈਗੀ ਹੈ।
ਪਰ ਇੱਕ ਸਰ ਵੇਖਣ ਨੂੰ ਮਿਲਦਾ ਨੇ, ਬੱਸਾਂ ਉੱਤੇ ਨਾਮ ਨਹੀਂ ਲਿਖਣ ਦਿੰਦੇ ਪਏ ਉਹਨਾਂ ਨੂੰ, ਉਹ ਕਹਿੰਦੇ ਸਾਡਾ ਨਹੀਂ ਕਸੂਰ।
ਮੈਨੂੰ ਹੁਣ ਅੱਜ ਸੈਂਟ ਫਰਾਂਸਿਸ ਸਕੂਲ ਦੀ ਹੀ ਕੰਪਲੇਂਟ ਇਹ ਆਈ ਹੈਗੀ ਹੈ ਕਿ ਵੀ ਇਹਨਾਂ ਨੇ ਪ੍ਰਾਈਵੇਟ ਜਿੰਨੇ ਵੀ ਡਰਾਈਵਰ ਹੈ, ਬੱਸਾਂ ਅੰਦਰ ਵਾੜ ਰੱਖੀਆਂ ਹੈਗੀਆਂ, ਪਰ ਉਹਨਾਂ ਤੇ ਸਕੂਲ ਦਾ ਨਾਮ ਨਹੀਂ ਹੈ, ਔਨ ਸਕੂਲ ਡਿਊਟੀ ਲਿਖਵਾਇਆ ਹੋਇਆ ਹੈਗਾ, ਜਦੋਂ ਕਿ ਔਨ ਸਕੂਲ ਡਿਊਟੀ ਫਰੰਟ ਦੇ ਉੱਤੇ ਹੋਣਾ ਚਾਹੀਦਾ ਹੈ, ਸਾਈਡਾਂ ਦੇ ਉੱਤੇ ਬੱਸ ਦਾ ਸਕੂਲ ਦਾ ਨਾਮ ਹੋਣਾ ਚਾਹੀਦਾ, ਫਰੰਟ ਤੇ ਵੀ ਹੋਣਾ ਚਾਹੀਦਾ ਹੈ। ਜੇ ਅਗਰ ਉਹ ਪ੍ਰਾਈਵੇਟ ਬੱਸਾਂ ਨੂੰ ਆਪਦੇ ਸਕੂਲ ਦੀ ਪ੍ਰਮਾਈਸਿਸ 'ਚ ਵਾੜ ਰਹੇ ਹੈਗੇ, ਇਹਦਾ ਮਤਲਬ ਉਹ ਸਕੂਲ ਦੀ ਪ੍ਰੋਪਰਟੀ ਹੈਗੀ ਹੈ, ਤਾਂ ਹੀ ਉਹਨਾਂ ਨੂੰ ਪਰਮਿਸ਼ਨ ਮਿਲ ਰਹੀ ਹੈ ਜਾਂ ਉਹਨਾਂ ਤੋਂ ਕਮਿਸ਼ਨ ਲੈ ਰਹੇ ਹੈਗੇ।
ਤੇ ਫਿਰ ਬੌਂਡ ਹੋਣਗੀਆਂ ਜੇ ਨਹੀਂ ਨਾਮ ਲਿਖਦੇ?
ਜੇ ਹੁਣ ਅੱਜ ਹੁਣ ਚਲਾਨ ਕੱਟੇ ਗਏ, ਇਹ ਚਲਾਨ ਨਹੀਂ ਭਰਨਗੇ, ਮੇਰੀ ਨੈਕਸਟ ਵਿਜ਼ਿਟ ਦੇ ਅੰਦਰ ਇੰਪਾਊਂਡ ਹੋਣੀ ਆ ਜੇ ਨਾਮ ਨਹੀਂ ਪਾਏ।
ਕਿੰਨੀ ਵਾਰੀ ਇੱਕ ਬੱਸ ਦਾ ਚਲਾਨ ਕੱਟੇ ਤੇ ਇਹ ਬਾਅਦ ਚ ਵਾਧੂ ਦੀ ਬੱਸ?
ਸਾਡੇ ਚਲਾਨ ਦੀ ਇੱਕ ਟਾਈਮ ਪੀਰੀਅਡ ਹੁੰਦਾ ਹੈਗਾ, ਫਿਟਨੈਸ ਐਕਸਪਾਇਰ ਹੋ ਗਈ ਜਿਸ ਦਿਨ, ਉਹ ਇੰਪਾਊਂਡ ਹੈਗੀਆਂ ਹੀ, ਜਿਨ੍ਹਾਂ ਦੀ ਮਤਲਬ ਫਿਟਨੈਸ ਹੀ ਨਹੀਂ ਹੈ। ਕੁਝ ਕਮੀਆਂ ਜਿਹੜੀਆਂ ਮਤਲਬ ਰੈਗੂਲਰ ਸਾਨੂੰ ਮਿਲਦੀਆਂ ਜਾਣੀਆਂ, ਦੋ ਤੋਂ ਤਿੰਨ ਵਾਰ ਤੋਂ ਬਾਅਦ ਅਗਰ ਜੇ ਉਹ ਤੀਜੀ ਵਾਰ ਵੀ ਮਿਲ ਜਾਂਦੀ ਹੈ ਤਾਂ ਅਸੀਂ ਉਸ ਤਰ੍ਹਾਂ ਇੰਪਾਊਂਡ ਕਰਦੇ ਹਾਂ।
ਕਈ ਬੱਸਾਂ 'ਚ ਵੇਖਣਾ ਸਕੂਲ ਦੇ ਨਾਂ ਤੇ ਗਲਤ ਲਿਖੀ ਹੋਈ ਹੈ, ਦਸੂਹਾ ਲਿਖਿਆ, ਕਿਤੇ ਮੁਕੇਰੀਆਂ ਲਿਖਿਆ।
ਇਸ ਤੋਂ ਇਲਾਵਾ ਵੀ ਮੈਂ ਤੁਹਾਨੂੰ ਇੱਕ ਚੀਜ਼ ਹੋਰ ਇਨਫੋਰਮੇਸ਼ਨ ਚ ਲਿਆਉਣਾ ਚਾਹੁੰਦਾ। ਅਸੀਂ 187 ਚਲਾਨ ਕੱਟੇ ਸੀ ਇਹ ਟਾਈਮ ਪੀਰੀਅਡ ਦੇ ਅੰਦਰ, ਪਿਛਲੇ ਸਾਲ ਦੇ ਅੰਦਰ ਨਾ। ਉਸ ਚਲਾਨਾਂ 'ਚ ਹੁਣ ਮੈਂ ਕੁਝ ਆਇਡੈਂਟੀਫਾਈ ਕੀਤੇ ਆ, ਜਿਹੜੀ ਬੱਸਾਂ ਸੀਗੀਆਂ ਸਕੂਲ ਬੱਸਾਂ, ਉਹਨਾਂ ਤੇ ਮੋਟਰਸਾਈਕਲਾਂ ਦੇ ਨੰਬਰ ਸੀਗੇ, ਮੋਪੇਡਾਂ ਦੇ ਨੰਬਰ ਸੀ, ਮਤਲਬ ਸਕੂਲ ਬੱਸ 4 ਵੀਲਰ ਦੇ ਉੱਤੇ 2 ਵੀਲਰ ਦੇ ਨੰਬਰ। ਦੋ ਗੱਡੀਆਂ ਇਹੋ ਜਿਹੀਆਂ ਭਾਲੀਆਂ ਗਈਆਂ ਜਿਨ੍ਹਾਂ ਤੇ DGP Punjab ਦੀ ਗੱਡੀ ਦਾ ਨੰਬਰ ਲਗਾਇਆ ਹੋਇਆ ਸੀ ਸਕੂਲ ਬੱਸਾਂ ਦੇ ਉੱਤੇ, ਤੇ ਉਹ ਮੈਂ ਮਾਨਯੋਗ SSP ਸ਼੍ਰੀ ਅਭਿਮਨਿਊ ਰਾਣਾ ਜੀ ਨੂੰ ਦੇ ਦਿੱਤੀ ਹੈਗੀ ਲਿਸਟ। ਉਹਨਾਂ ਤੇ ਹੁਣ DSP traffic ਵੱਲੋਂ ਇਨਕੁਆਇਰੀ ਕਰਕੇ FIR ਦਰਜ ਕੀਤੀ ਹੈ।
ਮੇਰਾ ਨਾਮ Sub Inspector Rani Kaur, traffic incharge, Tarn Taran.
ਅੱਜ ਤੁਸੀਂ ਵਿਜ਼ਿਟ ਕੀਤਾ, ਸਰ ਦੇ ਨਾਲ ਆਏ ਜੋ, ਤੇ ਕੀ ਕਿੱਥੇ ਦੇ ਖਾਮੀਆਂ ਪਾਈਆਂ ਗਈਆਂ ਔਰ ਕੀ ਤੁਹਾਡੇ ਵੱਲੋਂ ਕਾਰਵਾਈ ਕੀਤੀ?
ਅਸੀਂ ਮਾਨਯੋਗ SSP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਰੀਆਂ ਬੱਸਾਂ ਦੀ ਚੈਕਿੰਗ ਕੀਤੀ ਆ। ਜਿਹੜੀਆਂ ਬੱਸਾਂ ਅਨਫਿਟ ਪਾਈਆਂ ਗਈਆਂ, ਉਹਨਾਂ ਤੇ ਚਲਾਨ ਭਰੇ ਗਏ ਨੇ।
ਇਹ ਕਿੰਨੇ ਕਿੰਨੇ ਚਲਾਨ ਕੀਤਾ ਗਿਆ ਜੀ?
ਇਹ 15 ਤੋਂ 20 ਹਜ਼ਾਰ ਤੱਕ ਚਲਾਨ ਭਰੇ ਗਏ ਆ ਸਾਰੀਆਂ ਬੱਸਾਂ ਦੇ।
ਤੇ ਮੈਮ ਜੀ, ਵੇਖਣ ਨੂੰ ਮਿਲਦਾ ਕਿ ਕਾਫੀ ਵਾਰੀ ਇੱਥੇ ਆ ਚੁੱਕੇ ਹੋਏ ਆ, ਪਰ ਉਹ ਸੁਧਾਰ ਨਹੀਂ ਹੋ ਰਿਹਾ।
ਨਹੀਂ ਜੀ, ਹੁਣ ਇਹਨਾਂ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਊਗਾ। ਇਹਨਾਂ ਨੂੰ ਇੱਕ ਹਫ਼ਤੇ ਦਾ ਟਾਈਮ ਦਿੱਤਾ ਗਿਆ। ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਆਪਣਾ ਨਹੀਂ ਕਾਗਜ਼ ਪੂਰੇ ਕਰਦੇ ਤਾਂ ਇਹਨਾਂ ਦੀਆਂ ਬੱਸਾਂ ਇੰਪਾਊਂਡ ਕੀਤੀਆਂ ਜਾਣਗੀਆਂ।
ਪਰ ਮੈਮ ਜੀ, ਇੱਕ ਚੀਜ਼ ਵੇਖਦਾ ਕਿ ਇਹਨਾਂ ਦੇ ਨਾਮ ਨਹੀਂ ਲਿਖੇ ਹੁੰਦੇ ਸਕੂਲ ਦੇ, ਸਕੂਲ ਦੇ ਅੰਦਰ ਪਾਈਆਂ ਜਾਂਦੀਆਂ।
ਹਾਂਜੀ, ਸਕੂਲ ਪ੍ਰਿੰਸੀਪਲ ਨੂੰ ਹੁਣ ਹਦਾਇਤ ਕੀਤੀ ਜਾਂਦੀ ਹੈ ਕਿ ਆਪਣੇ ਜਿਹੜੀਆਂ ਬੱਸਾਂ ਨੇ ਇਹਨਾਂ ਤੇ ਸਾਰਿਆਂ ਤੇ ਨਾਮ ਲਿਖਵਾਉਣ, ਨਹੀਂ ਇਹਨਾਂ ਦੀ ਐਂਟਰੀ ਸਕੂਲ ਦੇ ਵਿੱਚ ਨਾ ਹੋਣ ਦਿੱਤੀ ਜਾਵੇ।
ਇਹ ਸਾਰੇ ਚਲਾਨ ਆਨਲਾਈਨ ਕੱਟੇ ਗਏ ਕਿ ਕੱਟੇ ਗਏ ਦੱਸ?
ਹਾਂਜੀ, ਸਾਰੇ ਚਲਾਨ ਈ ਮਸ਼ੀਨ ਰਾਹੀਂ ਔਨਲਾਈਨ ਕੱਟੇ ਗਏ ਆ।
ਇਹ ਇੱਕ ਗੋਲੀ ਖਾ ਕੇ ਵੇਖ ਲਓ ਤੁਸੀਂ, ਤੁਹਾਡਾ ਸਿਰ ਪੀੜ ਹੁੰਦਾ ਹੋਗਾ। ਤੁਸੀਂ ਕਿਉਂ ਨਹੀਂ ਖਾਧੀ? ਬੱਚੇ ਨੂੰ ਖਵਾ ਦੋਗੇ ਤੇ ਆਪ ਨਹੀਂ ਖਾ ਰਹੇ।
ਸਰ, ਬੱਚੇ ਨੂੰ ਦਿੰਦੇ ਨਹੀਂ ਗੇ।
ਤੇ ਜੇ ਲੋੜ ਪੈ ਜਾਏ ਤੇ ਫੇਰ ਮੰਨਦੇ ਜੋ ਗਲਤੀ ਹੈ ਬਹੁਤ ਵੱਡੀ?
ਗਲਤੀ ਹੈ ਜੀ।
ਆ ਸਰ, ਕੋਈ ਨਹੀਂ ਹੈਗੀ, ਇਹ ਕਾਗਜ਼ੀ ਕਾਰਵਾਈ ਆ। ਅਜੇ ਇਹ ਗੱਡੀ ਲਈ ਆ, ਇਹਦਾ ਸਿਰਫ ਟੈਕਸ ਭਰਨ ਵਾਲਾ ਵਾ ਥੋੜ੍ਹਾ ਜਿਹਾ, 2-4 ਹਜ਼ਾਰ ਰੁਪਈਆ ਵਾ। ਬਾਕੀ ਕੋਈ ਗੱਡੀ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆ, ਸਾਰੀ ਗੱਡੀ ਓਕੇ।
ਤੇ ਫਿਰ ਤੁਹਾਡਾ ਚਲਾਨ ਕਿਤਨਾ ਹੋ ਗਿਆ?
ਚਲਾਨ ਸਾਰੇ ਇੱਕ ਮੇਰੀ ਜਿਹੜੀ ਅੱਗ ਬੁਝਾਉਣ ਵਾਲੀ ਸੀ, ਫਾਇਰ ਬ੍ਰਿਗੇਡ ਵਾਲੀ ਸੀ, ਉਹਦੀ 2-4 ਦਿਨ ਦੀ ਡੇਟ ਨਿਕਲੀ ਆ, ਉਹਦਾ ਕਰਕੇ ਮੇਰਾ ਚਲਾਨ।
ਪਰ ਗਲਤ ਨਹੀਂ ਹੈ ਵੈਸੇ ਕਿ ਜੇ ਉਹ ਤੁਸੀਂ ਪਹਿਲਾਂ ਲਈ ਹੁੰਦੀ, ਤੁਹਾਡੇ ਇੰਨੇ ਪੈਸੇ ਨਾ ਲੱਗਦੇ।
ਸਰ, ਗਲਤ ਹੈਗਾ ਵਾ, ਮੰਨਦੇ ਆ। ਚਲੋ ਸਰ, ਜੋ ਹੁਣ ਗਲਤੀ ਹੋ ਗਈ ਆ, ਉਹਦਾ ਅਸੀਂ ਹਰਜਾਨਾ ਭਰਨ ਡਏ ਆ, ਕੋਈ ਗੱਲ ਨਹੀਂ ਸਰ ਜੀ।
ਦੂਜਿਆਂ ਨੂੰ ਕੀ ਹਦਾਇਤ ਕੀ?
ਤਰਨਤਾਰਨ ਤੋਂ Aone Punjabi TV ਦੇ ਲਈ ਸਾਗਰ ਅਰੋੜਾ ਦੀ ਰਿਪੋਰਟ।